ਤੇ ਇਸ ਦੇ ਨਾਲ ਹੀ ਅਗਲੀ ਖਬਰ ਦੇ ਵੱਲ ਵਧਦੇ ਹਾਂ। ਪੰਜਾਬ ਸਰਕਾਰ ਦੇ ਵੱਲੋਂ ਪੰਜਾਬ ਨੂੰ ਨਸ਼ਾ ਮੁਕਤ ਬਣਾਉਣ ਦੇ ਲਈ ਨਸ਼ਿਆਂ ਵਿਰੁੱਧ ਜੰਗ ਮੁਹਿੰਮ ਜਿਹੜੀ ਆ ਉਸ ਨੂੰ ਲਗਾਤਾਰ ਅੱਗੇ ਵਧਾਇਆ ਜਾ ਰਿਹਾ, ਜੋ ਕਿ ਪੰਜਾਬ ਨੂੰ ਨਸ਼ਾ ਮੁਕਤ ਬਣਾਇਆ ਜਾ ਸਕੇ, ਪੰਜਾਬ ਨੂੰ ਰੰਗਲਾ ਪੰਜਾਬ ਬਣਾਇਆ ਜਾ ਸਕੇ। ਇਸ ਲੜੀ ਤਹਿਤ ਮੋਗਾ ਪੁਲਿਸ ਨੇ ਮੋਗਾ ਜ਼ਿਲ੍ਹੇ ਅਧੀਨ ਪੈਂਦੇ ਵਿਧਾਨ ਸਭਾ ਹਲਕਾ ਬਾਘਾ ਪੁਰਾਣਾ ਦੇ ਵੱਖ-ਵੱਖ ਪਿੰਡਾਂ ਦੇ ਵਿੱਚ, ਜਿਨ੍ਹਾਂ ਦੇ ਵਿੱਚ ਕੋਟ ਭਾਈ, ਰਾਜੇਆਣਾ ਅਤੇ ਹੋਰ ਕਈ ਪਿੰਡ ਜਿਹੜੇ ਸ਼ਾਮਲ ਸੀ, ਉਹਨਾਂ 'ਚ ਜਾ ਕੇ ਰੇਡ ਕੀਤੀ। ਤਸਕਰਾਂ ਦੇ ਘਰ ਹਰ ਚੀਜ਼ ਦੀ ਤਲਾਸ਼ੀ ਲਈ ਗਈ ਹੈ। ਕਾਰਵਾਈ ਡੀਜੀਪੀ ਪੰਜਾਬ ਦੇ ਗੌਰਵ ਯਾਦਵ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਹੋਈ ਹੈ। ਮੋਗਾ ਦੇ ਐਸਐਸਪੀ ਅਜੇ ਗਾਂਧੀ ਦੇ ਨਿਰਦੇਸ਼ਾਂ ਤੇ ਬਾਘਾ ਪੁਰਾਣਾ ਦੇ ਵਿੱਚ ਇਹ ਰੇਡ ਕੀਤੀ ਗਈ। ਵੱਖ-ਵੱਖ ਤਸਕਰਾਂ ਦੇ ਘਰ ਜਾ ਕੇ, ਜਿਨ੍ਹਾਂ ਤੇ ਐਨਡੀਪੀਐਸ ਮਾਮਲੇ ਦਰਜ ਨੇ, ਘਰਾਂ ਦੀ ਛਾਨਬੀਨ ਕੀਤੀ ਗਈ। ਜੇਕਰ ਘਰਾਂ ਦੇ ਵਿੱਚ ਕੁਝ ਨਸ਼ੀਲਾ ਪਦਾਰਥ ਮੌਕੇ ਤੇ ਮਿਲਿਆ ਤੇ ਨਾਲ ਦੀ ਨਾਲ ਕਾਰਵਾਈ ਵੀ ਕੀਤੀ ਗਈ।
ਐਸਐਸਪੀ ਮੋਗਾ ਸ਼੍ਰੀ ਅਜੇ ਗਾਂਧੀ ਜੀ ਆਈਪੀਐਸ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਤੇ ਅੱਜ ਹਫ਼ਤਾਵਾਰੀ ਕਾਸੋ ਕਰਾਇਆ ਗਿਆ, ਜੋ ਪਿੰਡ ਰੋਡੇ, ਲੰਡੇ, ਰਾਜੇਆਣਾ, ਸਮਾਧ ਭਾਈ ਤੇ ਘੋਲੀਆ, ਇਹਨਾਂ ਪਿੰਡਾਂ ਦੀ ਚੈਕਿੰਗ ਕਰਕੇ ਸਮਾਧ ਭਾਈ ਤੋਂ ਬਾਅਦ ਇੱਥੇ ਮਹੰਤ ਵਾਲੀ ਬਸਤੀ ਵੀ ਚੈਕਿੰਗ ਚੱਲ ਰਹੀ ਹੈ, ਜਿਸ ਦੌਰਾਨ ਕਾਫੀ ਸ਼ੱਕੀ ਬੰਦੇ ਫੜੇ ਗਏ ਨੇ, ਸ਼ੱਕੀ ਵਹੀਕਲ ਚੈੱਕ ਕੀਤੇ ਗਏ ਨੇ ਤੇ ਘਰਾਂ ਦੀ ਵੀ ਤਲਾਸ਼ੀ ਲਈ ਗਈ ਹੈ। ਜੋ ਵੀ ਇਹਨਾਂ 'ਚ ਕਾਰਵਾਈ ਪਈ ਹੈ, ਉਹਨਾਂ ਤੇ ਕਾਨੂੰਨ ਅਨੁਸਾਰ ਕਾਰਵਾਈ ਕੀਤੀ ਜਾਵੇਗੀ ਤੇ ਮੇਰੀ ਲੋਕਾਂ ਨੂੰ ਬੇਨਤੀ ਹੈ ਕਿ ਉਹ ਵੱਧ ਤੋਂ ਵੱਧ ਜੋ ਵੀ ਨਸ਼ਾ ਕਰਨ ਵਾਲੇ ਰਹਿ ਗਏ ਨੇ ਹੁਣ, ਉਹਨਾਂ ਬਾਰੇ ਜਾਣਕਾਰੀ ਦੇਣ ਤਾਂ ਕਿ ਉਹਨਾਂ ਦਾ ਪ੍ਰੋਪਰ ਇਲਾਜ ਕਰਾਇਆ ਜਾ ਸਕੇ ਤੇ ਨਸ਼ੇ ਤੋਂ ਨਿਜਾਤ ਦਵਾਈ ਜਾ ਸਕੇ। ਧੰਨਵਾਦ।